ਬੀਤੇ ਦਿਨੀਂ ਜਿੱਥੇ ਲੋਕ ਲੋਹੜੀ ਦੇ ਤਿਉਹਾਰ ਮਨਾ ਰਹੇ ਸਨ, ਉੱਥੇ ਹੀ ਬਟਾਲਾ ਪੁਲਿਸ ਦੇ ਵੱਲੋਂ ਸੂਰਤ ਮੱਲੀ ਦੇ ਪਿੰਡ ਗਊਵਾਲ ਦੇ ਵਿੱਚ ਇਨਸਾਨੀਅਤ ਨੂੰ ਸ਼ਰਮਸਾਰ ਕਰ ਦੇਣ ਵਾਲੀ ਘਟਨਾ ਸਾਹਮਣੇ ਲਿਆਂਦੀ ਹੈ, ਜਿੱਥੇ ਕਿ ਪਿੰਡ ਦੇ ਹੀ ਇੱਕ ਨਸ਼ੇੜੀ ਵੱਲੋਂ 13 ਸਾਲਾਂ ਮੰਦਬੁੱਧੀ ਤੇ ਅਪਾਹਜ ਬਾਲੜੀ ਦੇ ਨਾਲ ਜਬਰ ਜਨਾਹ ਕੀਤਾ ਗਿਆ। ਜਾਣਕਾਰੀ ਦਿੰਦਿਆਂ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹ ਕਿਸੇ ਕੰਮ ਦੇ ਕਾਰਨ ਬਾਹਰ ਗਏ ਹੋਏ ਸਨ ਤੇ ਜਦੋਂ ਘਰ ਪੁੱਜੇ ਤਾਂ ਉਹਨਾਂ ਨੂੰ ਪਤਾ ਚੱਲਿਆ ਕਿ ਪਿੰਡ ਦੇ ਇੱਕ ਨੌਜਵਾਨ ਵੱਲੋਂ ਉਹਨਾਂ ਦੀ ਮੰਦਬੁੱਧੀ ਅਤੇ ਅਪਾਹਜ ਬਾਲੜੀ ਨਾਲ ਜਬਰ ਜਨਾਹ ਕੀਤਾ ਗਿਆ ਅਤੇ ਨੌਜਵਾਨ ਨੂੰ ਪਿੰਡ ਵਾਸੀਆਂ ਅਤੇ ਆਸ-ਪਾਸ ਰਹਿੰਦੇ ਲੋਕਾਂ ਨੇ ਕਮਰੇ ਦੇ ਵਿੱਚ ਬੰਦ ਕੀਤਾ ਹੋਇਆ। ਜਦੋਂ ਉਹ ਕਮਰੇ ਅੰਦਰ ਦਾਖਲ ਹੋਏ ਤਾਂ ਉਹਨਾਂ ਦੇਖਿਆ ਕਿ ਉਕਤ ਨੌਜਵਾਨ ਉਹਨਾਂ ਦੀ ਕੁੜੀ ਦਾ ਮੂੰਹ ਬੰਦ ਕਰਕੇ, ਮੂੰਹ ਦੇ ਵਿੱਚ ਕੱਪੜਾ ਠੂਸ ਕੇ ਉਸ ਦੇ ਨਾਲ ਜਬਰ ਜਨਾਹ ਕਰ ਰਿਹਾ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹਨਾਂ ਦੀ ਲੜਕੀ ਨਾ ਤਾਂ ਬੋਲ ਸਕਦੀ ਹੈ, ਨਾ ਹੀ ਚੱਲ ਫਿਰ ਸਕਦੀ ਹੈ। ਉਹ ਆਪਣੀ ਬੱਚੀ ਨੂੰ ਛੋਟੇ ਬੱਚਿਆਂ ਵਾਂਗ ਹੀ ਰੋਟੀ ਪਾਣੀ ਖਵਾਉਂਦੇ ਹਨ। ਪਰਿਵਾਰਕ ਮੈਂਬਰਾਂ ਨੇ ਪੁਲਿਸ ਨੂੰ ਉੱਚ ਅਧਿਕਾਰੀਆਂ ਤੋਂ ਮੰਗ ਕੀਤੀ ਹੈ ਕਿ ਉਕਤ ਨੌਜਵਾਨ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਇਸ ਮੌਕੇ ਤੇ ਪੁੱਜੇ ਥਾਣਾ ਕੋਤਵਾਲੀ ਸੂਰਤ ਮੱਲੀ ਦੇ ਅਧਿਕਾਰੀਆਂ ਵੱਲੋਂ ਨੌਜਵਾਨ ਨੂੰ ਕਾਬੂ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਤੇ ਪਰਿਵਾਰਕ ਮੈਂਬਰਾਂ ਨੂੰ ਭਰੋਸਾ ਦਿਵਾਇਆ ਕਿ ਜਲਦ ਤੋਂ ਜਲਦ ਇਸ ਦੀ ਜਾਂਚ ਕੀਤੀ ਜਾਏਗੀ।
ਜੀਤਾ ਆ।
ਕਿਹੜਾ ਪਿੰਡ ਆ?
ਰਊਵਾਲ।
ਕੀ ਮਾਮਲਾ ਹੈ ਜਿਹੜਾ ਕੁੜੀ ਨਾਲ ਕੋਈ ਰੇਪ ਹੋਇਆ ਜੀ?
ਇਹ ਜੀ ਸਾਡੀ ਪੋਤਰੀ ਆ ਤੇ ਮੇਰੀ ਨੂੰਹ ਲੱਗਦੀ ਆ, ਤੇ ਬਾਹਰ ਗਈਆਂ ਸੀ ਵਿਚਾਰੀਆਂ ਲੋਹੜੀ ਮੰਗਣ। ਤੇ ਉਹ ਮੁੰਡਾ ਵਿਚਾਰਾ ਵੀ ਬਾਹਰ ਕਿਤੇ ਅੱਧੀ ਕੁ ਦਿਹਾੜੀ ਗਿਆ ਸੀ। ਉਹ ਮੈਨੂੰ ਬਾਹਲ ਗਏ ਨੇ ਘਰ। ਮੈਨੂੰ ਆਂਹਦਾ, "ਚਾਚਾ, ਤੂੰ ਘਰੇ ਰਹੀਂ।" ਮੈਂ ਕਿਹਾ, "ਪੁੱਤ, ਕੋਈ ਗੱਲ ਨਹੀਂ, ਮੈਂ ਘਰੇ ਹੀ ਆ।" ਆ ਕੁੜੀ ਨੂੰ ਮੈਂ ਚਾਹ ਵੀ ਪਿਆਲੀ ਆ, ਮੈਂ ਵੀ ਪੀਤੀ ਆ। ਮੈਂ ਕਿਹਾ, "ਪੁੱਤ, ਮੈਂ ਨਾ ਘਰੋਂ ਦੋ ਰੋਟੀਆਂ ਖਾਵਾਂ।" ਔਰ ਮੈਂ ਦੋ ਰੋਟੀਆਂ ਖਾਣ ਹੀ ਗਿਆ ਵਾਂ। ਤੇ ਦੋ ਰੋਟੀਆਂ ਜੇ ਖਾਧੀਆਂ ਹੀ ਆ ਤੇ ਮੇਰੇ ਨਾਲ ਦੀ ਆਂਦੀ, "ਤੂੰ ਕੁੜੀ ਲਾਗੇ ਜਾ, ਕੱਲੀ ਆ, ਡਰ ਨਾ ਜਾਵੇ।" ਉਹ ਮੈਂ ਕਿਹਾ, "ਕੋਈ ਗੱਲ ਨਹੀਂ, ਮੈਂ ਤਾਂ ਅਜੇ ਹੁਣੇ ਹੀ ਉੱਠ ਕੇ ਆਇਆ, ਰੋਟੀ ਦੋ ਫੜੀਆਂ।" ਮੈਂ ਰੋਟੀ ਖਾਂਦਾ ਖਾਂਦਾ ਜੀ ਇੱਧਰ ਆ ਗਿਆ ਵਾਂ। ਮੈਂ ਕਿਹਾ ਮੈਂ ਰੋਟੀ ਘਰੇ ਖਾ ਲੈਣਾ ਉਹਨਾਂ ਦੇ। ਉਹ ਮੈਂ ਆਇਆ ਤੇ ਮੇਰੇ ਜਾਂਦਿਆਂ ਨੂੰ ਕੁੜੀ ਦੇ ਕੱਪੜੇ ਠਾਂਹ ਤਾਰੇ ਆ। ਮੈਂ ਲੱਤੋਂ ਧੂਹ ਕੇ ਤੇ ਇਹਨੂੰ ਠਾਂਹ ਲਾਇਆ ਵਾ।
ਕੌਣ ਹੈ ਮੁੰਡਾ ਇਹ?
ਕੀ ਨਾਂ ਉਹਦਾ?
ਮਿੰਟਾ। ਨਾਂ ਉਹਦੇ ਮਿੰਟਾ ਤੇ ਗੀਤਨ ਦਾ ਮੁੰਡਾ ਜੇ। ਰਊਵਾਲ ਜੇ ਪਿੰਡ।
ਕੁੜੀ ਬੋਲਦੀ ਹੈ ਜੀ? ਕਿੰਨੀ ਉਮਰ ਕਿੰਨੀ ਕੁੜੀ ਦੀ?
14 ਸਾਲ ਦੀ। ਇਹ ਕੁੜੀ ਨਹੀਂ ਬੋਲਦੀ। ਰੋਟੀ ਦੀ ਕੁੱਪੀ ਲਵੇਟ ਕੇ ਵਿਚਾਰੀ ਨੂੰ ਫੜਾਈ ਦੀ ਆ, ਫੇਰ ਖਾਂਦੀ ਆ। ਉਹ ਫਿਰ ਬੋਤਲ ਚ ਹੀ ਚਾਹ ਬਣਾ ਕੇ ਪਾ ਕੇ ਇਹ ਵਿਚਾਰੀ ਨੂੰ ਦਿੰਦੇ ਆ, ਫੇਰ ਕੁੜੀ ਚਾਹ ਪੀਂਦੀ ਆ। ਆਹ ਟੱਟੀ ਪਿਸ਼ਾਬ ਕਰਨ ਵਾਸਤੇ ਆਹ ਸਰਕਾਰੀ ਜੁੜਿਆ ਸਾਨੂੰ। ਇਹਦੇ ਤੇ ਇਹਨੂੰ ਅਸੀਂ ਬਾਹਰ ਫਿਰਾ ਤੁਰਾ ਕੇ ਲਿਆਉਂਦੇ ਵੀ ਚੱਲ ਨਿਆਣੇ ਦਾ ਹੌਸਲਾ ਵਧਿਆ ਰਹਿੰਦਾ। ਨਿਆਣਾ ਵਿਚਾਰਾ ਇਹਦੇ ਡੋਲ ਨਾ ਜਾਵੇ ਵੀ ਮੈਂ ਅੰਦਰ ਫਾਹੇ ਮਿਲਿਆ ਰਹਿਣਾ। ਇਹਨੂੰ ਫਿਰ ਬਾਹਰੋਂ ਅੰਦਰੋਂ ਫੜਾ ਕੇ ਲਿਆ ਕੇ ਨਾਲੇ ਹੱਸੀ ਦਾ ਖੇਡਦੀ ਦਾ ਇਹਦੇ ਨਾਲ, ਫਿਰ ਇਹਨੂੰ ਇੱਥੇ ਲਿਆ ਬਹਾਲੀ ਦਾ।
ਮੰਦ ਬੁੱਧੀ ਪੁਰਾਣਾ ਜਮਾਂਦਰੂ ਮੰਦ ਬੁੱਧੀ ਹੈ, ਮਤਲਬ ਗੱਲ ਇਹ ਹੈ।
ਤੇ ਉਹ ਜਿਹੜਾ ਬੰਦਾ ਜੇ, ਉਹ ਸਦਾ ਦਾ ਹੀ ਸ਼ਰਾਬੀ ਆ।
ਨਸ਼ਾ ਹੀ।
ਤੇ ਉਹਦੇ ਮਾਂ ਪਿਓ ਨੂੰ ਸਾਰਾ ਪਤਾ ਵੀ ਸਾਡਾ ਮੁੰਡਾ ਇਸ ਤਰ੍ਹਾਂ ਦਾ ਵਾ, ਉਹਨੂੰ ਧਿਆਨ ਉਹਦਾ ਰੱਖੀਏ।
ਤੇ ਘਰ ਵੇਖਿਆ ਨਹੀਂ ਕਿਸੇ ਨੂੰ, ਕੋਈ ਆਣ ਕੇ ਪੈ ਗਿਆ ਕੁੜੀ ਨੂੰ।
ਗੱਲ ਕਰ ਲੈਣ ਦਿਓ ਭਾਜੀ। ਉਹ ਟੱਬਰ ਤੇ ਕਾਰਵਾਈ ਹੋਣੀ ਚਾਹੀਦੀ ਆ, ਲਾ ਜ਼ਰੂਰੀ।
ਮੁੰਡੇ ਸਜ਼ਾ ਹੋਣੀ ਚਾਹੀਦੀ ਮੁੰਡੇ ਨੂੰ।
ਮੁੰਡੇ ਨੂੰ ਵੀ ਤੇ ਲੱਗਦੀ, ਚਾਰੇ ਟੱਬਰ ਨੂੰ ਵੀ ਹੋਣੀ ਚਾਹੀਦੀ ਆ। ਉਹਨਾਂ ਨੂੰ ਸਾਰੇ ਪਤਾ ਵੀ ਸਾਡਾ ਇਸ ਤਰ੍ਹਾਂ ਦਾ ਰਾਤ ਫਿਰਦਾ ਵਾ। ਜਦੋਂ ਰਾਤ ਉਹਨਾਂ ਦੇ ਲਾਗੋਂ ਉੱਠ ਕੇ ਆਉਂਦਾ, ਇਹਨਾਂ ਨੂੰ ਪਤਾ ਨਹੀਂ ਸਾਡਾ ਪੁੱਤ ਕਿੱਥੇ ਚੱਲਿਆ ਏ।
ਨਹੀਂ, ਅੱਜ ਦੀ ਗੱਲ ਕੀ, ਅੱਜ ਦੀ
ਅੱਜ ਦੀ ਗੱਲ ਕਰੋ।
ਅੱਜ ਦੀ ਗੱਲ ਆ ਜੀ, ਅੱਜ ਦੀ, ਅੱਜ 3 ਵਜੇ ਦੀ ਗੱਲ ਆ। ਅੱਜ 3 ਵਜੇ ਦਿਨ ਦੀ ਗੱਲ ਆ।
ਮਤਲਬ ਤੁਸੀਂ ਮੁੰਡੇ ਨੂੰ ਬੰਨ੍ਹਿਆ ਸੀਗਾ, ਪੁਲਿਸ ਲੈ ਕੇ ਗਈ ਆ, ਪੁਲਿਸ ਨੇ ਕੀ ਤੁਹਾਨੂੰ ਵਿਸ਼ਵਾਸ ਦਵਾਇਆ?
ਮੁੰਡੇ ਨੂੰ ਮੈਂ ਧੂਹ ਕੇ ਠਾਂ ਲਾਇਆ ਤੇ ਦੌੜ ਚੱਲਿਆ ਸੀ, ਮੈਂ ਲੱਤੋਂ ਬੰਨ੍ਹ ਕੇ ਨਾ ਤੈਨੂੰ ਫੇਰ ਰੱਖਿਆ ਤੇ ਮੈਂ ਦੂਜੇ ਜੀਆਂ ਨੂੰ ਇਕੱਠਿਆਂ ਕੀਤਾ। ਮੈਨੂੰ 3 ਸਾਲ ਹੋ ਗਏ ਸੱਟ ਲੱਗੀ ਨੂੰ ਤੇ ਮੇਰੇ ਕੋਲ ਕੁਝ ਦੌੜ ਭੱਜ ਨਹੀਂ ਹੋਈ। ਉਹ ਜੇ ਮੁੰਡੇ ਨੇ ਕਾਂਡ ਕੀਤਾ ਵਾ, ਉਹਨੇ ਫੁੱਲ ਸ਼ਰਾਬ ਪੀਤੀ ਆ ਰੱਜ ਕੇ।
ਮੌਕੇ ਤੇ ਪੁਲਿਸ ਆਈ ਸੀ, ਪੁਲਿਸ ਨੇ ਕੀ ਕਾਰਵਾਈ ਕੀਤੀ ਹੈ?
ਮੌਕੇ ਤੇ ਪੁਲਿਸ ਨੇ ਕਾਰਵਾਈ ਕੀਤੀ ਆ ਵੀ ਉਹਨੇ, ਪੁਲਿਸ ਨੇ ਆਪਣੀ ਕਾਰਵਾਈ ਕੀਤੀ, ਉਹਨੇ ਸਭ ਕੁਝ ਹੀ ਆਪਣੀ ਅੱਖੀਂ ਵੇਖ ਲਿਆ ਕਾਂਡ।
ਕੀ ਮੰਗ ਕਰਦੇ ਆ, ਮੰਗ ਕੀ ਕਰਦੇ ਸਰਕਾਰ ਤੋਂ, SHO ਸਾਹਿਬ ਕੋਲ ਕੀ ਮੰਗ ਕਰਦੇ ਤੁਸੀਂ?
ਸਾਨੂੰ ਇਨਸਾਫ ਚਾਹੀਦਾ ਜੀ।
ਇਨਸਾਫ ਦੀ ਮੰਗ ਕਰਦੇ ਸਾਰੇ ਅਸੀਂ, ਸਾਰਾ ਪਿੰਡ ਰਊ ਵਾਲਾ ਇਨਸਾਫ ਦੀ ਮੰਗ।
ਸਾਡਾ ਪਿੰਡ ਰਊ ਵਾਲਿਆ।
ਇਨਸਾਫ ਦੀ ਮੰਗ।
ਅਸੀਂ ਸਾਰੇ ਇਨਸਾਫ ਦੀ ਮੰਗ ਕਰਦੇ ਹਾਂ। ਸਾਰੇ ਇਨਸਾਫ ਦੀ ਮੰਗ। ਵਾਲਿਆ, ਮੇਰੀ ਬੇਟੀ ਹੱਥਾਂ ਪੈਰਾਂ ਤੋਂ ਹੈਂਡੀਕੈਪ ਆ, ਵੀਲ ਚੇਅਰ ਤੇ ਆ, ਨਾ ਤੇ ਉਹ ਤੁਰਦੀ ਆ ਤੇ ਨਾ ਉਹਦੇ ਹੱਥ ਕੰਮ ਕਰਦੇ, ਨਾ ਲੱਤਾਂ, ਤੇ ਜ਼ਬਾਨ ਤੋਂ ਵੀ ਗੂੰਗੀ ਬਹਿਰੀ, ਅੰਦਰ ਬਾਹਰ ਅਸੀਂ ਉਹਨੂੰ ਆਪ ਖੜਦੇ ਆ। ਤੇ ਮੇਰੀ ਵਾਈਫ ਆ, ਉਹ ਗਾਈ ਨੰਗਲ ਕੰਮ ਤੇ ਗਏ ਸੀ ਤੇ ਮੈਂ ਪਰਮੇਸ਼ਰ ਨਗਰ ਦਾ ਬਾਬਾ ਰਛਪਾਲ ਸਿੰਘ, ਉਹਨਾਂ ਦੇ ਨਾਲ ਲੋਹੜੀ ਵਾਲਾ ਦਿਨ ਅੱਜ ਦਾ, ਉਹਨਾਂ ਨਾਲ ਰੋਹ ਕੱਢਣ ਗਿਆ ਸੀ ਤੇ ਹੱਲੇ ਘਰ ਆਏ ਹੀ ਆ ਤੇ ਮੈਂ ਆਪਣੇ ਚਾਚੇ ਦੇ ਘਰ ਗਿਆ ਵਾਂ ਤੇ ਨਿੱਕੇ ਚਾਚੇ ਨੂੰ ਅਸੀਂ ਕਿਹਾ ਵੀ ਗੁੜੀਆ ਦੇ ਲਾਗੇ ਰਹਿਣਾ, ਅਸੀਂ ਕਦੀ ਕੱਲਿਆਂ ਨਹੀਂ ਛੱਡਿਆ। ਤੇ ਮੇਰੇ ਚਾਚਾ ਜੀ ਗੁੜੀਆ ਦੇ ਲਾਗੇ ਮੇਰੇ ਆਉਂਦਿਆਂ ਨੂੰ, ਤੇ ਫਿਰ ਮੈਂ ਆਪਣੇ ਚਾਚਾ ਜੀ ਨੂੰ ਡੋਡੀਆਂ ਰੇੜੀਆਂ ਦੇ ਕੇ ਗਿਆ ਵਾਂ। ਮੈਂ ਕਿਹਾ, "ਚਾਚਾ ਜੀ, ਤੁਸੀਂ ਘਰੇ ਰਿਹੋ ਤੇ ਮੈਂ ਮੁੰਡਿਆਂ ਨੂੰ ਵੇਖਵਾਂ ਬਾਹਰ ਕਿਸੇ ਨਾਲ ਲੜਾਈ ਝਗੜਾ ਨਾ ਗੁੱਡੀਆਂ ਤੋਂ ਕਰਦੇ ਹੋਣ।" ਤੇ ਹੱਲੇ ਉਧਰ ਮੈਂ ਗਿਆ ਵਾਂ ਤੇ ਮਗਰੋਂ ਸਾਡੀ ਚਾਚੀ ਰੋਂਦੀ ਆਈ ਆ ਸਭ ਤੋਂ ਵੱਡੀ, ਵੀ ਰੋਬਨ, ਤੇਰੇ ਘਰੇ ਆਹ ਕੰਮ ਹੋ ਗਿਆ। ਮੈਂ ਕਿਹਾ, "ਚਾਚੀ, ਮੈਂ ਤੇ ਹੱਲੇ ਚਾਚੇ ਨੂੰ ਛੱਡ ਕੇ ਆਇਆ।" ਤੇ ਜਦ ਚਾਚੇ ਨੂੰ ਆਣ ਕੇ ਪੁੱਛਿਆ, ਕਹਿੰਦਾ, "ਪੁੱਤ, ਹੱਲੇ ਤਾਂ ਮੈਂ ਘਰੇ ਰੋਟੀ ਖਾਣ ਗਿਆ ਵਾਂ ਤੇ ਆਹ ਵੇਖ ਰੋਟੀ ਮੇਰੇ ਹੱਥਾਂ 'ਚ, ਮੈਂ ਰੋਟੀ ਖਾਧੀ ਨਹੀਂ ਘਰ, ਮੈਂ ਰੋਟੀ ਤੁਹਾਡੇ ਘਰ ਫੇਰ ਲੈ ਕੇ ਆ ਗਿਆ ਵਾਂ।"
ਤੇ ਆਉਂਦਿਆਂ ਨੂੰ ਮੈਂ ਪੁੱਤ ਆਹ ਕੰਮ ਵੇਖਿਆ ਵਾ, ਤੇ ਫਿਰ ਤੇਰੀ ਵੱਡੀ ਚਾਚੀ ਨੂੰ ਦੱਸਿਆ ਵੀ ਆਹ ਕੰਮ ਆ। ਤੇ ਫਿਰ ਮੇਰੀ ਵੱਡੀ ਚਾਚੀ ਰੋਂਦੀ ਗਈ, ਰੋਬਣਾ ਤੂੰ ਗੁੱਡੀਆਂ ਦੇ ਖਹਿੜੇ ਨਾ ਪੈ, ਤੇ ਘਰ ਆਹ ਗੱਲ ਆਹ ਬਣ ਗਈ ਆ। ਤੇ ਸਾਨੂੰ ਇਹ ਆ ਵੀ ਸਾਨੂੰ ਇਨਸਾਫ ਚਾਹੀਦਾ ਵਾ।
ਕੌਣ ਹੈ ਮੁੰਡਾ ਜਿਹਨੇ ਜਿਹੜਾ ਇਹ ਗਲਤ ਕੰਮ ਕੀਤਾ ਜੀ?
ਇਹ ਜੀ ਗੁਰਮੀਤ ਮਸੀਹ ਦਾ ਮੁੰਡਾ, ਪਿੰਡ ਰਊਵਾਲ ਦਾ ਰਹਿਣ ਵਾਲਾ।
ਤੁਹਾਡੇ ਘਰ ਪਹਿਲਾਂ ਵੀ ਕੋਈ ਆਉਣ ਜਾਣ ਸੀ ਇਹਦਾ?
ਨਹੀਂ, ਆਉਣ ਜਾਣ ਤੇ ਸੀ, ਪਰ ਇਹ ਥੋੜਾ ਵੀ ਕੋਈ ਯਾਰ ਨਾਲ ਯਾਰ ਮਾਰ ਕਰ ਸਕਦਾ ਵਾ।
ਇਹ ਧੀ ਭੈਣ ਨਾਲ ਮਾੜਾ।
ਵੇਖੋ ਜੀ, ਅਸੀਂ ਵੀ ਲੋਕਾਂ ਦੇ ਘਰ ਜਾਣ ਵਾਲੇ, ਅਸੀਂ ਵੀ ਪੀਣ ਖਾਣ ਵਾਲੇ ਆ, ਸਾਨੂੰ ਵੀ ਦੇਖਦੀ ਕਿਸੇ ਦੀ ਧੀ ਭੈਣ ਕਿਹੋ ਜੀ ਕਿਹੋ। ਕਹਿੰਦੇ ਪੁਲਿਸ ਪਹੁੰਚੀ, ਉਹਨਾਂ ਕਿਹਾ ਵੀ ਤੁਹਾਨੂੰ ਇਨਸਾਫ ਮਿਲੂਗਾ। ਇਹੀ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਕੀ ਮੰਗ ਕਰਦੇ ਸਰਕਾਰ ਤੋਂ, ਪੁਲਿਸ ਤੋਂ ਕੀ ਮੰਗ ਕਰਦੇ ਤੁਸੀਂ?
ਅਸੀਂ ਪੁਲਿਸ ਕੋਲ ਅਸੀਂ ਇਹੋ ਇਨਸਾਫ ਮੰਗਨੇ ਆ ਵੀ ਇਹਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਏ, ਤੇ ਨਹੀਂ ਤਾਂ ਫਿਰ ਜਿਹਦੇ ਨਾਲ ਇਹ ਕੰਮ ਹੋਇਆ, ਇਹ ਆਪਣੇ ਘਰ ਲੈ ਜੇ।
ਅਮਨਜੀਤ, ਮੈਂ ਰਊਵਾਲ ਦੀ ਰਹਿਣ ਵਾਲੀ ਜੀ। ਮੈਂ ਗਾਈ ਨੰਗਲ ਗਈ ਹੋਈ ਸੀ ਕੁੜੀਆਂ ਨਾਲ, ਤੇ ਮੇਰੇ ਘਰ ਚਾਚਾ ਜੀ ਨੂੰ ਛੱਡ ਕੇ ਗਈ ਸੀ ਆਪਣੇ ਸਹੁਰੇ ਨੂੰ। ਮੈਂ ਛੱਡ ਕੇ ਚਲੀ ਗਈ ਤੇ ਮੈਨੂੰ ਉਹਨਾਂ ਨੇ ਮਗਰ ਫੋਨ ਕੀਤਾ ਵੀ ਆਹ ਗੱਲ ਹੋ ਗਈ ਹੈ 3 ਵਜੇ, ਸਵਾ ਕੁ ਤਿੰਨ ਉਹਨਾਂ ਨੇ ਫੋਨ ਕੀਤਾ ਵੀ ਆਹ ਗੱਲ ਹੋ ਗਈ। ਮੈਂ ਘਰ ਰੋਂਦੀ ਆਈ, ਮੈਨੂੰ ਨਹੀਂ ਪਤਾ, ਮੈਂ ਚਾਚੇ ਨੂੰ ਛੱਡ ਕੇ ਗਈ, ਮੈਨੂੰ ਕੀ ਪਤਾ ਮੇਰੇ ਮਗਰੋਂ ਇਹ ਹੋ ਜਾਣਾ। ਮੈਂ ਜਦੋਂ ਆਈ, ਅਸੀਂ ਪੁਲਿਸ ਨੂੰ ਸੱਦਿਆ, ਉਹ ਮੌਕਾ ਵੇਖ ਗਏ ਨੇ ਤੇ ਸਾਨੂੰ ਇਨਸਾਫ ਚਾਹੀਦਾ ਵਾ। ਉਹਨੂੰ ਸਜ਼ਾ ਜਿਹੜੀ ਬਣਦੀ ਕਾਰਵਾਈ ਉਹ ਤੇ ਕੀਤੀ ਜਾਣੀ ਚਾਹੀਦੀ, ਸਖਤ ਤੋਂ ਸਖਤ ਉਹਦੇ ਤੇ ਕਾਰਵਾਈ ਕੀਤੀ ਜਾਣੀ ਚਾਹੀਦੀ।
ਕੁੜੀ ਦੀ ਉਮਰ ਕਿੰਨੀ ਹੈ ਬੇਟੀ ਤੁਹਾਡੀ ਦੀ?
ਕੁੜੀ ਮੇਰੀ ਦੀ ਉਮਰ 13 ਸਾਲ ਜੀ, 14ਵਾਂ ਸਾਲ ਅਜੇ ਲੱਗਾ ਹੈ, 14 ਸਾਲ ਨਹੀਂ ਅਜੇ ਪੂਰੇ ਹੋਏ ਨੂੰ।
ਬੋਲਦੀ ਆ ਜਾਂ ਕਿ
ਗੂੰਗੀ ਬਹਿਰੀ ਜੀ, ਨਾ ਉਹ ਬੋਲਦੀ ਹੈ ਤੇ ਨਾ ਤੁਰਦੀ ਫਿਰਦੀ ਜੀ।
ਪੁਲਿਸ ਮੌਕੇ ਤੇ ਪਹੁੰਚੀ ਸੀ, ਪੁਲਿਸ ਨੇ ਕੀ ਕਾਰਵਾਈ ਕੀਤੀ ਹੈ ਜੀ? ਮੌਕੇ ਤੇ ਪੁਲਿਸ ਪਹੁੰਚੀ ਸੀ, ਕੀ ਕਾਰਵਾਈ ਕੀਤੀ ਹੈ ਜੀ?
ਉਹ ਆਂਦੇ ਵੀ ਅਸੀਂ ਕਾਰਵਾਈ ਕਰਾਂਗੇ, ਤਾਂ ਅਸੀਂ ਚਾਹੁੰਦੇ ਹਾਂ ਸਾਨੂੰ ਬਣਦਾ ਇਨਸਾਫ ਬਣਨਾ ਚਾਹੀਦਾ।